ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੇ ਆਪਾਂ ਇਸ ਲੈਕਚਰ ਵਿੱਚ ਸੱਤਵੀਂ ਜਮਾਤ ਦੇ ਵਿਦਿਆਰਥੀਆਂ ਲਈ ਜੋ ਸਤੰਬਰ ਦੀ ਪ੍ਰੀਖਿਆ ਹੋਣੀ ਹੈ, ਉਸ ਨਾਲ ਸੰਬੰਧਿਤ ਇੱਕ ਪ੍ਰੈਕਟਿਸ ਪੇਪਰ ਹੱਲ ਕਰਾਂਗੇ। ਬੱਚਿਓ, ਦੇਖਦੇ ਹਾਂ ਇਹ ਸਾਡਾ ਪੇਪਰ ਕਿੰਨੇ ਸਮੇਂ ਦਾ ਹੋਵੇਗਾ ਤੇ ਇਸ ਵਿੱਚ ਕਿਹੋ ਜਿਹੇ ਪ੍ਰਸ਼ਨ ਸਾਨੂੰ ਆਉਣਗੇ। ਬੱਚਿਓ, ਜੋ ਸਾਡਾ ਪੇਪਰ ਹੋਣਾਗਾ, ਉਹ ਸਾਡਾ ਜਿਹੜਾ ਸਮਾਂ ਹੋਵੇਗਾ ਉਹ ਤਿੰਨ ਘੰਟੇ ਦਾ ਹੋਵੇਗਾ। ਠੀਕ ਹੈ ਬੱਚਿਓ? ਤਾਂ ਇਹਦਾ ਸਾਡਾ ਜੋ ਅੰਕ ਆ ਬੱਚਿਓ, ਕੁੱਲ ਅੱਸੀ ਅੰਕ ਦਾ ਹੋਵੇਗਾ। ਯਾਨੀ ਕਿ ਬੱਚਿਓ, ਜਿਹੜਾ ਸਮਾਂ ਗਾ ਪੇਪਰ ਦਾ ਸਾਢੇ ਅੱਠ ਤੋਂ ਸਾਢੇ ਗਿਆਰਾਂ ਦਾ, ਤਿੰਨ ਘੰਟੇ ਦਾ ਪੇਪਰ ਹੋਵੇਗਾ ਤੇ ਕੁੱਲ ਪੇਪਰ ਆਵੇਗਾ ਅੱਸੀ ਅੰਕ ਦਾ। ਤਾਂ ਇਸ ਪ੍ਰਸ਼ਨ ਪੱਤਰ ਦੇ ਬੱਚੇ ਚਾਰ ਭਾਗ ਹੋਣਗੇ। ਠੀਕ ਹੈ? ਇੱਕ ਭਾਗ A ਹੋਵੇਗਾ, ਇੱਕ ਭਾਗ B ਹੋਵੇਗਾ, ਇੱਕ C ਹੋਵੇਗਾ, ਇੱਕ D ਹੋਵੇਗਾ। ਇਸ ਵਿੱਚ ਬੱਚਿਓ ਇੱਕ ਅੰਕ ਵਾਲੇ ਪ੍ਰਸ਼ਨ ਹੋਣਗੇ, B ਵਿੱਚ ਦੋ ਅੰਕ ਵਾਲੇ ਪ੍ਰਸ਼ਨ ਹੋਣਗੇ, C ਭਾਗ ਦੇ ਵਿੱਚ ਚਾਰ ਅੰਕ ਵਾਲੇ ਪ੍ਰਸ਼ਨ ਹੋਣਗੇ ਤੇ D ਭਾਗ ਦੇ ਵਿੱਚ ਜਿਹੜੇ ਛੇ ਅੰਕ ਵਾਲੇ ਜਿਹੜੇ ਪ੍ਰਸ਼ਨ ਉਹ ਹੋਣਗੇ। ਬੱਚਿਓ, ਇਹਦੇ ਵਿੱਚ ਇੱਕ ਅੰਕ ਵਾਲੇ ਵੀਹ ਪ੍ਰਸ਼ਨ ਹੋਣਗੇ। ਜੋ B ਭਾਗ ਆ, ਇਹਦੇ ਵਿੱਚ ਬੱਚਿਓ ਦੋ ਅੰਕ ਵਾਲੇ ਸੱਤ ਪ੍ਰਸ਼ਨ ਹੋਣਗੇ। ਜੋ C ਭਾਗ ਆ ਬੱਚਿਓ, ਚਾਰ ਅੰਕ ਵਾਲੇ ਇਹਦੇ ਵਿੱਚ ਸੱਤ ਪ੍ਰਸ਼ਨ ਹੋਣਗੇ ਤੇ ਜੋ D ਭਾਗ ਆ ਬੱਚਿਓ, ਇਹਦੇ ਵਿੱਚ ਵੀ ਸਾਡੇ ਜਿਹੜੇ ਆ ਉਹ ਤਿੰਨ ਪ੍ਰਸ਼ਨ ਉਹ ਹੋਣਗੇ। ਇਹਨਾਂ ਤਿੰਨਾਂ ਪ੍ਰਸ਼ਨਾਂ ਵਿੱਚ ਬੱਚਿਓ ਜਾਂ ਪਾ ਕੇ ਆਵੇਗੀ, ਇਹਦੇ ਵਿੱਚ ਕਿਸੇ ਤਿੰਨ ਪ੍ਰਸ਼ਨ ਵਿੱਚ ਜਾਂ ਹੋਵੇਗੀ। ਠੀਕ ਹੈ ਬੱਚਿਓ? ਤਾਂ ਇਸ ਤਰ੍ਹਾਂ ਸਾਡੇ ਕੋਲ ਜਿਹੜਾ A ਭਾਗ ਆ ਉਹ ਵੀਹ ਅੰਕ ਦਾ ਬਣਦਾ ਗਾ। ਇਹ ਸਾਡੇ ਕੋਲੇ ਜੋ B ਭਾਗ ਆ ਬੱਚਿਓ ਚੌਦਾਂ ਅੰਕ ਦਾ ਬਣਦਾ ਗਾ। ਜੋ ਸਾਡਾ C ਭਾਗ ਆ ਬੱਚਿਓ ਅਠਾਈ ਅੰਕ ਦਾ ਬਣਦਾ ਗਾ ਤੇ ਜੇ ਜੋ ਸਾਡਾ D ਭਾਗ ਆ ਬੱਚਿਓ, ਇਹ ਬਣਦਾ ਅਠਾਰਾਂ ਅੰਕ ਦਾ। ਤੇ ਆਪਾਂ ਇਹਨੂੰ ਜੇ ਕੁੱਲ ਨੂੰ ਜੋੜ ਕੇ ਤਾਂ ਸਾਡੇ ਕੋਲ ਜਿਹੜਾ ਕੁੱਲ ਅੱਸੀ ਅੰਕ ਦਾ ਪੇਪਰ ਸਾਡੇ ਕੋਲ ਇਹ ਬਣਦਾ ਗਾ। ਤਾਂ ਇਸ ਤਰ੍ਹਾਂ ਬੱਚਿਓ ਜਿਹੜਾ ਤੁਹਾਨੂੰ ਪੇਪਰ ਆਵੇਗਾ, ਤੁਹਾਡਾ ਜੋ ਪੇਪਰ ਦਾ ਬਲੂ ਪ੍ਰਿੰਟ ਹੈਗਾ ਉਹ ਤੁਹਾਡੇ ਸਕੂਲਾਂ ਵਿੱਚ ਪਹੁੰਚ ਚੁੱਕਿਆ ਹੈ, ਤਾਂ ਤੁਸੀਂ ਉਸ ਨੂੰ ਦੇਖ ਕੇ ਆਪਣੀ ਤਿਆਰੀ ਕਰ ਸਕਦੇ ਹੋ। ਇਸ ਦੇ ਵਿੱਚ ਪੰਜ ਚੈਪਟਰਾਂ ਵਿੱਚ ਜਿਹੜਾ ਸਾਡਾ ਉਹ ਸਿਲੇਬਸ ਆਵੇਗਾ। ਤਾਂ ਆਓ ਬੱਚਿਓ, ਹੁਣ ਆਪਾਂ ਅੱਗੇ ਦੇਖਦੇ ਹਾਂ ਕਿ ਸਾਨੂੰ ਜਿਹੜਾ ਕਿਸ ਤਰ੍ਹਾਂ ਦਾ ਜਿਹੜਾ ਉਹ ਪੇਪਰ ਆਵੇਗਾ। ਠੀਕ ਹੈ? ਦੇਖੋ, ਪਹਿਲਾ ਭਾਗ ਤਾਂ ਬੱਚਿਓ ਇਹ ਕਿ ਵੀ ਜਿਹੜੇ ਸਾਰੇ ਪ੍ਰਸ਼ਨ ਆਗੇ ਉਹ ਜ਼ਰੂਰੀ ਹੋਣਗੇ। ਠੀਕ ਹੈ? ਜੋ ਸਾਡੇ ਕੋਲ ਭਾਗ A ਹੈ, ਉਸ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਗਿਆ ਸਾਡੇ ਕੋਲ ਜਿਹੜੇ ਵੀਹ ਪ੍ਰਸ਼ਨ ਹੋਣਗੇ ਇੱਕ ਅੰਕ ਵਾਲੇ, ਤਾਂ ਕੁੱਲ ਜਿਹੜਾ ਵੀਹ ਅੰਕ ਦਾ ਜਿਹੜਾ ਭਾਗ ਇਹ ਬਣੇਗਾ। ਤਾਂ ਹਰੇਕ ਪ੍ਰਸ਼ਨ ਬੱਚਿਓ ਕਿੰਨੇ ਦਾ ਹੋਵੇਗਾ? ਇੱਕ ਅੰਕ ਦਾ ਹੋਵੇਗਾ। ਜਿਹੜੇ ਪ੍ਰਸ਼ਨ ਆ ਉਹ ਸਾਡੇ ਕੋਲ ਐਮ ਸੀ ਕਿਊ ਬਹੁ ਵਿਕਲਪੀ ਜਿਹੜੇ ਟਾਈਪ ਦੇ ਪ੍ਰਸ਼ਨ ਹੈਗੇ। ਆਓ ਪਹਿਲਾਂ ਆਪਾਂ ਇਸ ਵੀਡੀਓ ਵਿੱਚ ਇੱਕ ਅੰਕ ਵਾਲੇ ਐਮ ਸੀ ਕਿਊ ਜਿਹੜੇ ਹੈਗੇ ਆਪਾਂ ਉਹ ਕਰਦੇ ਹਾਂ। ਠੀਕ ਹੈ ਬੱਚਿਓ? ਤਾਂ ਸਾਡੇ ਕੋਲੇ ਪਹਿਲਾ ਪ੍ਰਸ਼ਨ ਦੇਖੋ ਬੱਚਿਓ, ਪਹਿਲਾ ਪ੍ਰਸ਼ਨ ਕੀ ਹੈ ਸਾਡੇ ਕੋਲ?
ਇਹ ਅਸੀਂ ਜੋੜ ਕੀਤਾ ਦੋ ਸੰਖਿਆਵਾਂ ਦਾ। ਇੱਕ ਸੰਖਿਆ ਕਿ ਸਾਡੇ ਕੋਲੇ ਮਾਈਨਸ ਪੰਜ, ਦੂਜੇ ਹੈਗੇ ਪਲੱਸ ਪੰਜ। ਦੇਖੋ ਇਸ ਤਰ੍ਹਾਂ ਲਿਖੀ ਹੋਈ ਹੈਗੀ ਮਾਈਨਸ ਪੰਜ ਬਰੈਕਟ ਪਲੱਸ ਪੰਜ। ਬੱਚਿਓ ਪਹਿਲਾਂ ਆਪਾਂ ਜੋ ਬਰੈਕਟ ਖੋਲਦੇ ਹਾਂ, ਬਰੈਕਟ ਦੇ ਮੂਹਰੇ ਕੁਝ ਨਹੀਂ ਹੈਗਾ, ਯਾਨੀ ਕਿ ਮਾਈਨਸ ਦੇ ਪੰਜ ਹੀ ਰਹਿ ਗਏ ਬੱਚਿਓ। ਇਹ ਸਾਡੇ ਕੋਲ ਦੇਖੋ ਬਰੈਕਟ 'ਚ ਪਲੱਸ ਪੰਜ ਸੀਗਾ ਤੇ ਇਹ ਸਾਡੇ ਕੋਲ ਪਲੱਸ ਦੇ ਪੰਜ ਰਹਿ ਗਏ। ਹੁਣ ਬੱਚਿਓ ਜਦੋਂ ਪਤਾ ਵੀ ਅਸੀਂ ਪੰਜ ਦੇ ਵਿੱਚੋਂ ਪੰਜ ਘਟਾ ਕੇ, ਯਾਨੀ ਕਿ ਸੇਮ ਸੰਖਿਆ ਵਿੱਚੋਂ ਸੇਮ ਸੰਖਿਆ ਘਟਾ ਕੇ, ਤਾਂ ਆਨਸਰ ਕੀ ਆਉਂਦਾ ਸਾਡੇ ਕੋਲ ਹਮੇਸ਼ਾ ਜ਼ੀਰੋ। ਤਾਂ ਕਈ ਬੱਚੇ ਇਸ ਤਰ੍ਹਾਂ ਕੱਟ ਵੀ ਦਿੰਦੇ ਆ, ਠੀਕ ਹੈ। ਤਾਂ ਆਪਸ਼ਨ ਡੀ ਇਸ ਪ੍ਰਸ਼ਨ ਦਾ ਬੱਚਿਓ ਕੀ ਬਣੂਗਾ ਫਿਰ ਸਹੀ ਉੱਤਰ ਸਾਡੇ ਕੋਲ ਹੈ। ਅਗਲਾ ਪ੍ਰਸ਼ਨ ਸਾਡੇ ਕੋਲ ਬੱਚਿਓ ਹੈ ਮਾਈਨਸ ਦਸ ਪਲੱਸ ਮਾਈਨਸ ਬਾਰਾਂ। ਦੇਖੋ ਮਾਈਨਸ ਦਸ ਪਲੱਸ ਮਾਈਨਸ ਬਾਰਾਂ। ਬੱਚਿਓ ਦੇਖੋ ਪਹਿਲਾ ਰੂਲ ਆ ਸਾਡੇ ਗਣਿਤ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਬਰੈਕਟ ਨੂੰ ਖੋਲ੍ਹਣਾ ਹੁੰਦਾ ਗਾ, ਬੋਡਮਾਸ ਦਾ ਰੂਲ ਆ ਸਾਡੇ ਕੋਲ। ਦੇਖੋ ਅਸੀਂ ਇਹ ਬਰੈਕਟ ਖੋਲ੍ਹਿਆ ਕਿਉਂਕਿ ਬਰੈਕਟ ਦੇ ਮੂਹਰੇ ਕੁਛ ਨਹੀਂ, ਜਾਣੀ ਕੁਛ ਦਾ ਭਾਵ ਇੱਥੇ ਬੱਚਿਓ ਪਲੱਸ ਦਾ ਨਿਸ਼ਾਨ ਹੁੰਦਾ ਗਾ, ਠੀਕ ਹੈ। ਇਹ ਮਾਈਨਸ ਦਸ ਰਹਿ ਗਏ, ਦੇਖੋ ਇੱਥੇ ਪਲੱਸ ਆ, ਇਹ ਬਰੈਕਟ ਖੋਲਾਂਗੇ ਸਾਡੇ ਕੋਲ ਕੀ ਰਹਿ ਜਾਊਗਾ ਮਾਈਨਸ ਬਾਰਾਂ। ਵੀ ਜੇ ਸਾਡੇ ਕੋਲੇ ਬਰੈਕਟ ਦੇ ਮੂਹਰੇ ਪਲੱਸ ਦਾ ਨਿਸ਼ਾਨ ਹੋਵੇ, ਅੰਦਰ ਜੋ ਸੰਖਿਆ ਜੇ ਘਟਾਓ ਦੀ ਹੈ ਤਾਂ ਬੱਚਿਓ ਘਟਾਓ ਦੀ ਰਹਿ ਜਾਂਦੀ ਆ, ਜੇ ਜੋੜ ਦੀ ਹੈ ਤਾਂ ਜੋੜ ਦੀ ਰਹਿ ਜਾਂਦੀ ਆ। ਹੁਣ ਬੱਚੇ ਦੇਖੋ ਦੋਨੇ ਸਾਵਾਂ ਸਾਡੇ ਸੰਖਿਆਵਾਂ ਸਾਡੇ ਕੋਲ ਜੋ ਨੰਬਰ ਆ ਉਹ ਕੀ ਆ, ਘਟਾਓ ਦੇ ਆ, ਯਾਨੀ ਕਿ ਦੋਨਾਂ ਦਾ ਜੋੜ ਹੋਵੇਗਾ, ਠੀਕ ਹੈ ਬੱਚਿਓ। ਤਾਂ ਦੋਨਾਂ ਜੋੜ ਦਸ ਤੇ ਬਾਰਾਂ ਕਿੰਨਾ ਸਾਡੇ ਕੋਲੇ ਮਾਈਨਸ ਬਾਈ, ਠੀਕ ਹੈ। ਤਾਂ ਕਈ ਬੱਚੇ ਇਸ, ਇਸ ਤਰ੍ਹਾਂ ਵੀ ਕਰ ਲੈਂਦੇ ਵੀ ਮਾਈਨਸ ਅਸੀਂ ਸਾਂਝੀ ਰੱਖ ਲਈ, ਇਹ ਇੱਕ ਦਸ ਜੁੜ ਗਏ ਬਾਰਾਂ ਜੁੜ ਗਏ, ਠੀਕ ਹੈ। ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ ਦੇਖੋ ਬੱਚਿਓ, ਠੀਕ ਹੈ। ਦੋਨੇ ਘਟਾਓ ਦੇ ਸਾਂਝੀ ਰੱਖ ਲਈ, ਯਾਨੀ ਕਿ ਦੋਨਾਂ ਦਾ ਜੋੜ ਹੋ ਗਿਆ ਬਾਈ ਆ ਗਿਆ। ਲੇਕਿਨ ਬੱਚਿਓ ਨਿਸ਼ਾਨ ਇਸ ਦਾ ਉਹੀ ਰਹੂਗਾ ਜੋ ਦੋਨਾਂ ਸੰਖਿਆਵਾਂ ਦਾ ਹੈ, ਯਾਨੀ ਕਿ ਦੋਨੇ ਘਟਾਓ ਦੀਆਂ ਤੇ ਘਟਾਓ ਦਾ ਰਹੇਗਾ, ਯਾਨੀ ਕਿ ਸਾਡੇ ਕੋਲ ਜਿਹੜਾ ਆਪਸ਼ਨ ਸੀ ਹੈ ਬੱਚਿਓ ਇਸ ਪ੍ਰਸ਼ਨ ਦਾ ਸਾਡੇ ਕੋਲ ਉੱਤਰ ਹੈਗਾ ਉਹ ਹੈ। ਸਾਡੇ ਕੋਲ ਤੀਜਾ ਪ੍ਰਸ਼ਨ ਦੇਖੋ ਆਪਾਂ ਇਹ ਦੇਖਦੇ ਹਾਂ, ਠੀਕ ਹੈ। ਤੀਜਾ ਪ੍ਰਸ਼ਨ, ਤੀਜੇ ਪ੍ਰਸ਼ਨ ਦੇ ਵਿੱਚ ਬੱਚੋ ਕੀ ਹੈਗਾ, ਇੱਥੇ ਵੀ ਸੰਖਿਆਵਾਂ ਜੋੜਾ ਦੇਖਾ ਇੱਕ ਮਾਈਨਸ ਇੱਕ ਮਾਈਨਸ ਮਾਈਨਸ ਇੱਕ। ਦੇਖੋ ਇਹ ਆਪਾਂ ਬੱਚੋ ਕਿਵੇਂ ਹੱਲ ਕਰਾਂਗੇ। ਦੇਖੋ ਤੁਹਾਨੂੰ ਬੱਚੋ ਪਹਿਲਾਂ ਦੱਸਿਆ ਵੀ ਇਹਦੇ ਬਰੈਕਟ ਮੂਹਰੇ ਤਾਂ ਕੀ ਆ, ਪਲੱਸ ਦਾ ਨਿਸ਼ਾਨ ਹੀ ਹੈ, ਠੀਕ ਹੈ। ਤਾਂ ਜਿਹਦੇ ਮੂਹਰੇ ਪਲੱਸ ਦਾ ਨਿਸ਼ਾਨ ਹੋਵੇ ਜਾਂ ਅੰਦਰ ਸੰਖਿਆ ਘਟਾਓ ਦੇ ਘਟਾਓ ਦੇ ਰਹਿ ਜਾਂਦੀ, ਲੇਕਿਨ ਇੱਥੇ ਦੇਖੋ ਬਾਹਰ ਕੀ ਹੈ ਘਟਾਓ ਦਾ, ਅੰਦਰ ਵੀ ਘਟਾਓ ਦਾ, ਤਾਂ ਇਹ ਸਾਡੇ ਕੋਲ ਹੋ ਜਾਂਦੀ ਹੈਗੀ ਪਲੱਸ ਹੋ ਜਾਊ। ਸੰਖਿਆ ਕੀ ਹੈ ਇੱਕ। ਹੁਣ ਦੇਖੋ ਬੱਚੋ ਮਾਈਨਸ ਇੱਕ, ਇੱਕ ਜੋੜਾ ਜ਼ੀਰੋ, ਜਾਂ ਆਪਾਂ ਕੱਟ ਕੇ ਕਹਿ ਸਕਦੇ ਹਾਂ ਜ਼ੀਰੋ, ਯਾਨੀ ਕਿ ਆਪਸ਼ਨ ਡੀ ਇਸ ਪ੍ਰਸ਼ਨ ਦਾ ਕੀ ਹੈ ਬੱਚੋ ਸਹੀ ਉੱਤਰ ਹੈ। ਸਾਡੇ ਕੋਲ ਅਗਲਾ ਪ੍ਰਸ਼ਨ ਬੱਚੋ, ਠੀਕ ਹੈ, ਸਭ ਤੋਂ ਵੱਡੀ ਰਿਣਾਤਮਕ ਸੰਖਿਆ ਹੈ, ਖਾਲੀ ਥਾਂ ਭਰਨੀ ਆ, ਦਾ ਗ੍ਰੇਟੈਸਟ ਨੈਗੇਟਿਵ ਇੰਟੀਜਰ is. ਬੱਚੋ ਆਪਾਂ ਇਹਨੂੰ ਜੇ ਸੰਖਿਆ ਰੇਖਾ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਦੇਖੋ ਸਾਡੇ ਕੋਲ ਸੰਖਿਆ ਰੇਖਾ ਹੁੰਦੀ ਹੈ ਇਸ ਤਰ੍ਹਾਂ ਨੰਬਰ ਲਾਈਨ, ਵਿਚਕਾਰ ਆਪਾਂ ਜ਼ੀਰੋ ਲੈਂਦੇ ਹਾਂ, ਸੱਜੇ ਸਾਡੇ ਕੋਲ ਇੱਕ ਦੋ ਤਿੰਨ ਐਂਡ ਸੋ ਔਨ, ਖੱਬੇ ਸਾਡੇ ਕੋਲੇ ਮਾਈਨਸ ਇੱਕ ਮਾਈਨਸ ਦੋ ਮਾਈਨਸ ਤਿੰਨ। ਸਾਨੂੰ ਪਤਾ ਵੀ ਜਿਹੜੀਆਂ ਇੱਧਰ ਸੰਖਿਆਵਾਂ ਖੱਬੇ ਹੱਥ ਜਾਂਦੀਆਂ ਉਹ ਘਟਦੀਆਂ ਜਾਂਦੀਆਂ, ਯਾਨੀ ਕਿ ਉਹਨਾਂ ਦਾ ਮੁੱਲ ਬੱਚਿਓ ਕੀ ਹੈਗਾ? ਘਟਦਾ ਗਾ। ਸੱਜੇ ਹੱਥ ਮੁੱਲ ਕੀ ਹੈਗਾ? ਵੱਧਦਾ ਗਾ, ਇਨਕਰੀਜ਼ ਹੁੰਦਾ। ਹੁਣ ਦੇਖੋ ਜਿਹੜੀ ਸਾਡੇ ਕੋਲ ਦੇਖੋ ਆਹ ਸੰਖਿਆ ਮਾਈਨਸ ਇੱਕ ਆ, ਇਹ ਤੋਂ ਬਾਅਦ ਸਾਡੇ ਕੋਲ ਸੰਖਿਆਵਾਂ ਜ਼ੀਰੋ ਤੇ ਪੋਜ਼ਿਟਿਵ ਆ ਜਾਂਦੀਆਂ, ਧਨਾਤਮਕ ਆ ਜਾਂਦੀਆਂ, ਠੀਕ ਹੈ। ਦੇਖੋ ਜਿਹੜੀ ਇਹਦਾ ਛੋਟੀ ਹੋ ਗਈ ਫਿਰ ਤੇ ਸਭ ਤੋਂ ਵੱਡੀ ਕਿਹੜੀ ਹੋਈ ਸਾਡੇ ਕੋਲੇ? ਮਾਈਨਸ ਇੱਕ, ਯਾਨੀ ਕਿ ਬੱਚੇ ਜਿਹੜਾ ਆਪਸ਼ਨ ਏ ਹੈਗਾ ਇਸ ਪ੍ਰਸ਼ਨ ਦਾ ਕੀ ਆ ਉਹ ਸਹੀ ਉੱਤਰ ਹੈ। ਹੁਣ ਬੱਚਿਓ ਆਪਾਂ ਦੇਖਦੇ ਹਾਂ ਕਿ ਅੱਗੇ ਸਾਡੇ ਕੋਲ ਪ੍ਰਸ਼ਨ ਹੈਗਾ ਇਹ ਵਾਲਾ, ਠੀਕ ਹੈ। ਦੇਖੋ ਇਹਦੇ ਵਿੱਚ ਕੀ ਹੈਗਾ, ਸਾਡੇ ਕੋਲ ਗੁਣਾ ਕੀਤੀ ਹੋਈ ਹੈ ਤਿੰਨ ਸੰਖਿਆਵਾਂ ਨੇ। ਦੇਖੋ ਪਹਿਲੀ ਸੰਖਿਆ ਕੀ ਆ? ਘਟਾਓ ਛੇ, ਦੂਜੀ ਕੀ ਆ? ਘਟਾਓ ਪੰਜ, ਤੀਜੀ ਕੀ ਹੈਗੀ? ਜ਼ੀਰੋ। ਤਾਂ ਸਾਨੂੰ ਇੱਥੇ ਗੁਣਾ ਕਰਨ ਦੀ ਜ਼ਰੂਰਤ ਨਹੀਂ। ਜਦੋਂ ਅਸੀਂ ਸਾਡੇ ਕੋਲ ਸੰਖਿਆਵਾਂ ਦੀ ਬੱਚਿਓ ਗਿਣਤੀ ਕਿੰਨੀ ਹੋਵੇ, ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਜਦੋਂ ਅਸੀਂ ਜ਼ੀਰੋ ਨਾਲ ਗੁਣਾ ਕਰਦੇ ਹਾਂ, ਸਿਫਰ ਨਾਲ ਗੁਣਾ ਕਰਦੇ ਹਾਂ, ਤਾਂ ਉਸ ਸੰਖਿਆ ਦਾ ਪੂਰਾ ਮੁੱਲ ਮੁੱਲ ਕੀ ਬਣ ਜਾਂਦਾ ਗਾ? ਸਿਫਰ ਬਣ ਜਾਂਦਾ ਗਾ। ਤਾਂ ਇਸ ਕਰਕੇ ਬੱਚਿਓ ਫਿਰ ਇਹਦਾ ਜਿਹੜੀ ਗੁਣਾ ਕੀ ਆਵੇਗੀ ਸਾਡੇ ਕੋਲੇ ਉਹ ਸਿਫਰ ਆਵੇਗੀ। ਤਾਂ ਕਿਹੜੇ ਆਪਸ਼ਨ ਦੇ ਵਿੱਚ ਹੈਗਾ? ਆਪਸ਼ਨ ਏ ਦੇ ਵਿੱਚ ਜਿਹੜਾ ਉੱਤਰ ਇਹਦਾ ਪਿਆ ਗਾ, ਤਾਂ ਆਪਸ਼ਨ ਏ ਬੱਚਿਓ ਇਸ ਪ੍ਰਸ਼ਨ ਦਾ ਕੀ ਹੈ ਫਿਰ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਆਪਾਂ ਦੇਖਦੇ ਹਾਂ ਬੱਚਿਓ, ਸਾਡੇ ਕੋਲ ਹੈ ਪ੍ਰਸ਼ਨ ਨੰਬਰ ਛੇ ਤੇ ਸੱਤ ਸਾਡੇ ਕੋਲ। ਤਾਂ ਬੱਚਿਓ ਛੇ ਪ੍ਰਸ਼ਨ ਚ ਕੀ ਹੈਗਾ? ਜ਼ੀਰੋ ਭਾਗ ਮਾਈਨਸ ਦਸ ਦਾ ਮੁੱਲ ਕੀ ਹੈ? The value of the zero divide by minus ਦਸ। ਦੇਖੋ ਇੱਥੇ ਕੀ ਹੈ, ਇਹਨੂੰ ਆਪਾਂ ਲਿਖ ਕਿਵੇਂ ਸਕਦੇ ਹਾਂ? ਦੇਖੋ ਜ਼ੀਰੋ ਬਟਾ ਮਾਈਨਸ ਦਸ, ਇਹੀ ਪਤਾ ਹੋ ਗਿਆ ਨਾ। ਤਾਂ ਸਾਨੂੰ ਇਸ ਗੱਲ ਬਾਰੇ ਪਤਾ ਵੀ ਜਦੋਂ ਵੀ ਅਸੀਂ ਜ਼ੀਰੋ ਨਾਲ ਜਾਂ ਜ਼ੀਰੋ ਨੂੰ ਕਿਸੇ ਸੰਖਿਆ ਨਾਲ ਭਾਗ ਕਰਦੇ ਹਾਂ, ਠੀਕ ਹੈ, ਵੀ ਜ਼ੀਰੋ ਨੂੰ ਕਿਸੇ ਸੰਖਿਆ ਨਾਲ ਡਿਵਾਈਡ ਕਰਦੇ ਹਾਂ, ਤਾਂ ਉਹਦਾ ਮੁੱਲ ਹਮੇਸ਼ਾ ਕੀ ਬਣਦਾ ਬੱਚਿਓ? ਜ਼ੀਰੋ ਹੀ ਬਣਦਾ ਗਾ, ਸਿਫਰ ਹੀ ਬਣਦਾ ਹੈ। ਤਾਂ ਕਿਹੜਾ ਆਪਸ਼ਨ ਹੈ ਬੱਚਿਓ ਫਿਰ ਇਹਦਾ? ਏ। ਆਪਸ਼ਨ ਏ ਇਸ ਪ੍ਰਸ਼ਨ ਦਾ ਕੀ ਬਣ ਗਿਆ ਸਾਡੇ ਕੋਲੇ ਸਹੀ ਉੱਤਰ ਹੈ। ਸਾਡੇ ਕੋਲ ਬੱਚਿਓ ਸੱਤਵਾਂ ਪ੍ਰਸ਼ਨ ਹੈਗਾ ਇੱਕ ਬਟਾ ਦੋ ਗੁਣਾ ਅੱਠ। ਅਸੀਂ ਦੇਖੋ ਗੁਣਾ ਕਰਕੇ ਦੇਖਣੀ ਹੈ ਇਸ ਨੂੰ, ਇੱਕ ਬਟਾ ਦੋ ਗੁਣਾ ਅੱਠ, ਠੀਕ ਹੈ ਬੱਚਿਓ। ਹੁਣ ਦੇਖੋ ਆਪਾਂ ਇਹ ਦੇਖੀਏ ਵੀ ਆਪਾਂ ਸਿੱਧਾ ਦੇਖ ਕੇ ਦੇਖੋ ਇੱਕ ਬਟੇ ਦੋ ਕੀ ਹੁੰਦਾ ਗਾ? ਅੱਧਾ, ਹਾਫ। ਤਾਂ ਜਦੋਂ ਅਸੀਂ ਕਿਸੇ ਸੰਖਿਆ ਨੂੰ ਹਾਫ ਨਾਲ ਅੱਧਾ ਗੁਣਾ ਕਰਦੇ ਹਾਂ ਤਾਂ ਉਹ ਦੂਜੀ ਸੰਖਿਆ ਵੀ ਅੱਧੀ ਰਹਿ ਜਾਂਦੀ ਆ। ਦੇਖੋ ਅੱਠ ਦਾ ਤਾਂ ਬੱਚਿਓ ਕੀ ਹੁੰਦਾ ਗਾ? ਚਾਰ। ਤਾਂ ਆਪਸ਼ਨ ਕੀ ਬਣ ਗਿਆ ਸਾਡੇ ਕੋਲ? ਆਪਸ਼ਨ ਸੀ ਚਾਰ। ਜੇ ਆਪਾਂ ਬੱਚਿਆਂ ਨੂੰ ਗੁਣਾ ਕਰਕੇ ਦੇਖਣੀ ਆ, ਦੇਖੋ ਗੁਣਾ ਕਿਵੇਂ ਕਰਾਂਗੇ? ਅੱਠ, ਦੇਖੋ ਅੱਠ ਥੱਲੇ ਕੁਝ ਬੱਚੋ ਨਹੀਂ ਹੈਗਾ ਤੇ ਇਹਨੂੰ ਆਪਾਂ ਇੱਕ ਨਾਲ ਗੁਣਾ ਕਰ ਲਵਾਂਗੇ। ਉੱਪਰ ਦੇਖੋ ਅੱਠ ਗੁਣਾ ਇੱਕ, ਥੱਲੇ ਦੋ ਗੁਣਾ ਇੱਕ, ਠੀਕ ਹੈ। ਹੁਣ ਆਪਾਂ ਇਹਨੂੰ ਕੱਟ ਸਕਦੇ ਹਾਂ, ਦੇਖੋ ਅੱਠ ਬਟਾ ਦੋ ਐਂ ਲਿਖ ਸਕਦੇ ਹਾਂ ਇੱਕ ਵਾਰੀ। ਅੱਠ ਨੂੰ ਦੋ ਨਾਲ ਭਾਗ ਕੀਤਾ ਬੱਚਿਓ ਚਾਰ। ਤੁਸੀਂ ਇਸ ਤਰ੍ਹਾਂ ਵੀ ਭਾਗ ਕਰਕੇ ਦੇਖ ਸਕਦੇ ਹੋ ਇਹਨੂੰ, ਠੀਕ ਹੈ। ਚਾਰ ਦੂਣੀ ਅੱਠ, ਬਾਕੀ ਬਚਿਆ ਜ਼ੀਰੋ। ਤਾਂ ਇਸ ਤਰ੍ਹਾਂ ਬੱਚੇ ਸਾਡੇ ਕੋਲ ਚਾਰ ਆ, ਇਸ ਪ੍ਰਸ਼ਨ ਦਾ ਸਹੀ ਉੱਤਰ ਆਵੇਗਾ।
ਅੱਗੇ ਬੱਚਿਓ ਆਪਾਂ ਅੱਠਵਾਂ ਤੇ ਨੌਵਾਂ ਪ੍ਰਸ਼ਨ ਦੇਖਦੇ ਹਾਂ। ਇਹ ਸਾਡੇ ਕੋਲ ਪ੍ਰਸ਼ਨ ਹੈਗਾ ਤਿੰਨ ਬਟੇ ਚਾਰ ਦਾ ਉਲਟ ਕ੍ਰਮ, ਦਾ ਰੈਸੀਪ੍ਰੋਕਲ ਆਫ three by four। ਵੀ ਤਿੰਨ ਬਟੇ ਚਾਰ ਦਾ ਉਲਟ ਕ੍ਰਮ ਸਾਡੇ ਕੋਲੇ ਕੀ ਹੈ ਜੀ? ਉਲਟ ਕ੍ਰਮ, ਉਲਟ ਬੱਚੇ ਉਹਨੂੰ ਉਲਟਾ ਕਰਨਾ। ਦੇਖੋ ਜੇ ਆਪਾਂ ਨੂੰ ਉਲਟਾ ਕੀਤਾ ਕਰਾਂਗੇ ਤਾਂ ਕਿੰਨਾ ਹੋ ਜਾਊਗਾ? ਹੁਣ ਦੇਖੋ ਪੈਨ ਆ, ਇਹਨੂੰ ਆਪਾਂ ਉਲਟਾ ਕਰਾਂਗੇ ਤਾਂ ਕੀ ਹੋ ਜਾਊਗਾ? ਐ ਹੋ ਜਾਊਗਾ, ਠੀਕ ਹੈ। ਜੇ ਹੇਠ ਵਾਲਾ ਭਾਗ ਆ ਉੱਪਰ, ਉੱਪਰ ਵਾਲਾ ਭਾਗ ਨੀਚੇ, ਯਾਨੀ ਕਿ ਜੋ ਸਾਡੇ ਕੋਲ ਅੰਸ਼ ਸੀਗਾ ਉਹ ਹਰ ਬਣ ਜਾਊਗਾ, ਜੋ ਹਰ ਆ ਉਹ ਅੰਸ਼ ਬਣ ਜਾਊਗਾ, ਠੀਕ ਹੈ। ਤਾਂ ਇਸ ਤਰ੍ਹਾਂ ਅਸੀਂ ਰੈਸੀਪ੍ਰੋਕਲ ਸੰਖਿਆ ਨੂੰ ਜਸਟ ਆਪਾਂ ਉਹਦਾ ਉਲਟਾ ਕਰ ਸਕਦੇ ਹਾਂ ਵੀ ਅੰਸ਼ ਨੂੰ ਹਰ, ਹਰ ਨੂੰ ਅੰਸ਼। ਤਾਂ ਸਾਡੇ ਕੋਲ ਉੱਤਰ ਆ ਬੱਚੋ ਕਿਹੜਾ ਆਪਸ਼ਨ ਆ ਫਿਰ? ਬੀ ਇਸ ਪ੍ਰਸ਼ਨ ਦਾ ਕੀ ਹੈ? ਸਹੀ ਉੱਤਰ ਹੈ। ਨਵਾਂ ਪ੍ਰਸ਼ਨ ਆ ਸਤਾਈ ਬਟਾ ਪੰਜ ਭਾਗ ਦਸ, ਸਤਾਈ ਦਸ਼ਮਲਵ ਪੰਜ ਇਹਨੂੰ ਦਸ ਨਾਲ ਬੱਚੋ ਆਪਾਂ ਕਰਨਾਗਾ ਭਾਗ ਕਰਨਾ। ਬੱਚੋ ਸ਼ਾਰਟਕਟ ਆਪਾਂ ਕਿਵੇਂ ਕਰਨਾ? ਦੇਖੋ ਜਦੋਂ ਜਦੋਂ ਆਪਾਂ ਕਿਸੇ ਸੰਖਿਆ ਨੂੰ ਦਸ ਨਾਲ ਭਾਗ ਕਰਦੇ ਹਾਂ ਤਾਂ ਜਿਹੜਾ ਬਿੰਦੂ ਹੈ ਸਾਡੇ ਕੋਲੇ ਉਹ ਸੱਜੇ ਹੱਥ ਵੱਲ ਵੱਧ ਜਾਂਦਾ, ਠੀਕ ਹੈ। ਤਾਂ ਬਿੰਦੂ ਫਿਰ ਕਿੱਥੇ ਆ ਜਾਵੇਗਾ? ਇੱਥੇ ਆ ਜਾਵੇਗਾ। ਪਹਿਲਾਂ ਇੱਥੇ ਸੀਗਾ ਇੱਕ ਜ਼ੀਰੋ ਆ, ਤਾਂ ਬਿੰਦੂ ਇੱਥੇ ਆ ਜਾਵੇਗਾ ਦੋ ਪੁਆਇੰਟ ਪਚੱਤਰ, ਠੀਕ ਹੈ ਬੱਚਿਓ। ਤਾਂ ਆਪਸ਼ਨ ਸੀ ਇਸ ਪ੍ਰਸ਼ਨ ਦਾ ਕੀ ਬੱਚਿਓ ਫਿਰ ਸਹੀ ਉੱਤਰ ਹੈ। ਦਸਵਾਂ ਪ੍ਰਸ਼ਨ ਕਰਦੇ ਹਾਂ ਬੱਚਿਓ ਆਪਾਂ, ਇਹਨਾਂ ਅੰਕੜਿਆਂ ਦਾ ਬਹੁਲਕ ਕੀ ਹੈ? The mode of the data. Mode ਅਸੀਂ ਬਹੁਲਕ ਪਤਾ ਕਰਨਾ। ਦੇਖੋ ਬੱਚਿਓ ਮੋਡ ਜਾਂ ਬਹੁਲਕ ਕੀ ਹੁੰਦਾਗਾ ਵੀ ਜਿਹੜੇ ਸਾਨੂੰ ਅੰਕੜੇ ਦਿੱਤੇ ਆ ਉਹਦੇ ਵਿੱਚ ਕਿਹੜੀ ਸੰਖਿਆ ਵੱਧ ਵਾਰੀ ਆ ਰਹੀ ਹੈ, ਕਿਹੜਾ ਨੰਬਰ ਜ਼ਿਆਦਾ ਵਾਰ ਆ ਰਿਹਾ। ਦੇਖੋ ਹੁਣ ਆਪਾਂ ਤਿੰਨ ਦੇਖ ਕੇ ਤਿੰਨ ਗਿਣਦੇ ਆਂਗੇ, ਇੱਕ ਆ ਪਿਆ ਹੈਗਾ, ਇੱਕ ਆ ਪਿਆ, ਤਿੰਨ ਕਿੰਨੇ ਵਾਰੀ ਆ ਰਿਹਾ ਸਾਡੇ ਕੋਲੇ? ਦੇਖੋ ਆਪਾਂ ਲਿਖ ਲਿਆ ਇੱਥੇ ਵੀ ਤਿੰਨ ਕਿੰਨੇ ਵਾਰੀ ਆ ਰਿਹਾ ਹੈਗਾ, ਦੋ ਵਾਰੀ। ਪੰਜ ਦੇਖਦੇ ਹਾਂ ਆਪਾਂ, ਇੱਕ ਆਏ ਪਿਆ, ਇੱਕ ਇਹ ਪਿਆ, ਪੰਜ ਵੀ ਕਿੰਨੇ ਵਾਰੀ ਆ ਰਿਹਾ ਹੈਗਾ ਸਾਡੇ ਕੋਲੇ? ਦੋ ਵਾਰੀ। ਅੱਗੇ ਆਪਾਂ ਇੱਕ ਦੇਖ ਗਏ, ਇੱਕ ਦੋ, ਇੱਕ ਹੀ ਵਿੱਚੋਂ ਕਿੰਨੇ ਵਾਰੀ ਆ ਰਿਹਾ ਹੈਗਾ? ਦੋ ਵਾਰੀ। ਹੁਣ ਆਪਾਂ ਦੋ ਗਿਣਦੇ ਆਂਗੇ, ਇੱਕ ਦੋ ਤਿੰਨ, ਤਾਂ ਦੋ ਕਿੰਨੇ ਵਾਰੀ ਆ ਰਿਹਾ ਬੱਚਿਓ? ਤਿੰਨ ਵਾਰੀ। ਸਿਫਰ ਅੱਗੇ ਇੱਕ ਦੋ, ਸਿਫਰ ਕਿੰਨੇ ਵਾਰੀ ਆ ਰਿਹਾ ਹੈਗਾ? ਦੋ ਵਾਰੀ। ਅੱਗੇ ਸਾਡੇ ਕੋਲ ਹੈਗਾ ਅਗਲਾ ਛੇ ਬੱਚਿਓ, ਤਾਂ ਛੇ ਕਿੰਨੇ ਵਾਰੀ ਆ ਰਿਹਾ ਹੈਗਾ? ਇੱਕ ਵਾਰੀ। ਤਾਂ ਹੁਣ ਆਪਾਂ ਦੇਖਾਂਗੇ ਕਿਹੜੀ ਸੰਖਿਆ ਸਭ ਤੋਂ ਵੱਧ ਵਾਰ ਆ ਰਹੀ ਹੈ। ਦੇਖੋ ਸਾਰੀਆਂ ਸੰਖਿਆਵਾਂ ਜ਼ਿਆਦਾਤਰ ਦੋ ਵਾਰੀ ਆ ਰਹੀਆਂ, ਲੇਕਿਨ ਜਿਹੜਾ ਇਕੱਲਾ ਦੋ ਆ ਉਹ ਕਿੰਨੇ ਵਾਰੀ ਆ ਰਿਹਾ ਹੈਗਾ? ਤਿੰਨ ਵਾਰੀ। ਤਾਂ ਇਸ ਕਰਕੇ ਸਾਡੇ ਕੋਲ ਜੋ ਮੋਡ ਆ ਬੱਚੇ ਦਾ, ਮੋਡ ਸੌਰੀ ਮੋਡ ਨਹੀਂ ਮੋਡ, ਜੋ ਬਹੁਲਕ ਆ ਉਹ ਕੀ ਆ? ਉਹ ਸੰਖਿਆ ਦੋ ਹੈ।
ਇੱਕ ਕ੍ਰਿਕਟ ਕ੍ਰਿਕਟ ਕ੍ਰਿਕਟਰ ਨੇ ਸੱਤ ਪਾਰੀਆਂ ਵਿੱਚ ਅਠੱਤੀ, ਉਨਾਸੀ, ਪੱਚੀ, ਬਵੰਜਾ, ਜ਼ੀਰੋ, ਅੱਠ ਸੌ ਦੌੜਾਂ ਬਣਾਈਆਂ। ਬਣਾਈਆਂ ਦੌੜਾਂ ਦੀ ਵਿਚਲਨ ਸੀਮਾ ਕੀ ਹੈ? A cricketer scored the following run in the seven inning this. What is the range? Range ਪਤਾ ਕਰਨੀ। ਦੇਖੋ ਬੱਚੇ, ਜੋ ਰੇਂਜ ਹੈ, ਵਿਚਲਨ ਸੀਮਾ ਕੀ ਹੁੰਦੀ ਹੈ ਵੀ ਜਿਹੜੇ ਉਸ ਅੰਕੜੇ ਦੇ ਸਭ ਤੋਂ ਵੱਧ ਮੁੱਲ ਹੁੰਦਾ, ਉਹਦੇ ਵਿੱਚੋਂ ਸਭ ਤੋਂ ਵੱਧ ਸਭ ਤੋਂ ਘੱਟ ਮੁੱਲ ਨੂੰ ਘਟਾ ਦਿਓ। ਦੇਖੋ, ਆਪਾਂ ਦੇਖਦੇ ਸਭ ਤੋਂ ਵੱਧ ਮੁੱਲ ਕੀ ਹੈ ਬੱਚੇ ਦਾ? ਸੌ। ਸਭ ਤੋਂ ਘੱਟ ਮੁੱਲ ਕੀ ਹੈ? ਦੇਖੋ, ਆਪਾਂ ਦੇਖੀਏ ਜ਼ੀਰੋ। ਤਾਂ ਸੌ ਵਿੱਚੋਂ ਜ਼ੀਰੋ ਘਟਾਇਆ ਬੱਚੋ, ਕਿੰਨਾ ਆ ਗਿਆ ਸਾਡੇ ਕੋਲੇ? ਸੌ ਹੀ ਆ ਗਿਆ। ਤਾਂ ਫਿਰ ਆਨਸਰ ਕਿਹੜਾ ਬਣ ਗਿਆ? Option A. Option A ਇਸ ਪ੍ਰਸ਼ਨ ਦਾ ਕੀ ਬੱਚੋ ਸਹੀ ਉੱਤਰ ਹੈ। ਪ੍ਰਸ਼ਨ ਆ ਬਾਰ੍ਹਵਾਂ ਤੇ ਤੇਰ੍ਹਵਾਂ, ਠੀਕ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਕੇਂਦਰੀ ਪ੍ਰਵਿਰਤੀ ਦਾ ਇੱਕ ਮਾਪ ਨਹੀਂ ਹੈ? Which of the following is not a measure of the central tendency? ਬੱਚਿਓ, ਅਸੀਂ ਅੰਕੜਾ ਵਿਗਿਆਨ ਚ ਪੜ੍ਹਦੇ ਹਾਂਗੇ, ਅੰਕੜਾ ਦੇ ਉਹਨਾਂ ਦੇ ਚੈਪਟਰ ਚ ਪੜ੍ਹਦੇ ਹਾਂ ਵੀ ਤਿੰਨ ਸਾਡੇ ਕੋਲੇ ਮਾਪ ਹੁੰਦੇ ਹੈਗੇ। ਇੱਕ ਹੁੰਦਾ ਸਾਡੇ ਕੋਲੇ ਮੱਧਮਾਨ, ਇੱਕ ਹੁੰਦਾ ਮੱਧਿਕਾ, ਇੱਕ ਹੁੰਦਾ ਬਹੁਲਕ। ਇਹ ਤਿੰਨੇ ਕੇਂਦਰੀ ਪ੍ਰਵਿਰਤੀ ਦੇ ਮਾਪ ਹੈਗੇ, ਠੀਕ ਹੈ। ਲੇਕਿਨ ਜੋ ਵਿਚਲਨ ਸੀਮਾ ਹੁੰਦੀ ਆ, ਇਹ ਕੇਂਦਰੀ ਪ੍ਰਵਿਰਤੀ ਦਾ ਮਾਪ ਨਹੀਂ ਹੁੰਦੀ। ਤਾਂ ਸਾਡੇ ਪ੍ਰਸ਼ਨ ਦਾ ਜੋ ਸਹੀ ਉੱਤਰ ਆ ਬੱਚਿਓ, ਉਹ ਆਪਸ਼ਨ ਡੀ ਹੈ, ਰੇਂਜ, ਵਿਚਲਨ ਸੀਮਾ, ਠੀਕ ਹੈ, ਇਹ ਉੱਤਰ। ਤੇਰ੍ਹਵਾਂ ਪ੍ਰਸ਼ਨ ਬੱਚਿਓ, x ਪੰਜ ਬਰਾਬਰ ਜ਼ੀਰੋ ਤਾਂ x ਦਾ ਮੁੱਲ ਕੀ ਹੋਵੇਗਾ? ਬੱਚਿਓ ਦੇਖੋ, ਸਰਲ ਸਮੀਕਰਨ ਚੈਪਟਰ ਦੇ ਵਿੱਚ ਸਵਾਲ ਹੈ ਇਹ। ਆਪਾਂ ਇਸ ਨੂੰ ਕਿਵੇਂ ਹੱਲ ਕਰਾਂਗੇ? ਸਾਡੇ ਕੋਲ ਹੈ x ਪੰਜ ਬਰਾਬਰ ਜ਼ੀਰੋ। ਦੇਖੋ ਬੱਚਿਓ, ਧਿਆਨ ਨਾਲ ਦੇਖੋ, ਅਸੀਂ ਪਹਿਲੇ x ਦਾ ਮੁੱਲ ਪਤਾ ਕਰਨਾ, ਯਾਨੀ ਕਿ x ਦੇ ਨਾਲ ਜੋ ਵੀ ਸੰਖਿਆ ਕੋਈ ਘਟਾਓ ਜਾਂ ਜੋੜ ਕੇ ਉਹਨੂੰ ਖਤਮ ਕਰਨਾ। ਖਤਮ ਕਿਵੇਂ ਕਰਾਂਗੇ? ਪੰਜ ਕਾਹ ਚ ਪਲੱਸ ਚ। ਜੇ ਪਲੱਸ ਵਾਲੇ ਪੰਜ ਨੂੰ ਅਸੀਂ ਖਤਮ ਕਰਨਾ ਤਾਂ ਉਹ ਚੋਂ ਕੀ ਘਟਾਵਾਂਗੇ ਬੱਚਿਓ? ਪੰਜ। ਲੇਕਿਨ ਇਹ 'ਚ ਨਿਯਮ ਇਹ ਆ ਵੀ ਜਿੰਨਾ ਅਸੀਂ ਖੱਬੇ ਪਾਸੇ ਘਟਾਇਆ, ਓਨਾ ਹੀ ਸੱਜੇ ਪਾਸੇ ਘਟਾਉਣਾ ਗਾ, ਤਾਂ ਕਿ ਜਿਹੜੀ ਸਮੀਕਰਨ ਉਹ ਬੈਲੈਂਸ ਬਣੀ ਰਹੇ, ਠੀਕ ਹੈ। ਸਮੀਕਰਨ ਹਮੇਸ਼ਾ ਬੈਲੈਂਸ ਹੁੰਦੀ ਆ, ਦੋਨੇ ਪਾਸੇ ਬਰਾਬਰ ਹੁੰਦੇ ਵੀ ਦੋਨੇ ਪਾਸੇ ਇੱਕੋ ਜਿਹੇ ਮੁੱਲ ਹੁੰਦੇ ਆ। ਹੁਣ ਜੇ ਆਪਾਂ ਇੱਧਰੋਂ ਘਟਾ ਰਹੇ ਹਾਂ ਤਾਂ ਸਾਨੂੰ ਇੱਧਰੋਂ ਘਟਾਉਣਾ ਪੈਣਾ। ਇਹ ਕੱਟਿਆ ਗਿਆ, ਇੱਧਰ ਆ ਗਿਆ x, zero ਤੇ ਮਾਈਨਸ ਪੰਜ, ਇਹ ਸਾਡੇ ਕੋਲ ਮਾਈਨਸ ਪੰਜ ਹੀ ਆ ਗਿਆ। ਤਾਂ ਇਸ ਕਰਕੇ ਸਾਡੇ ਕੋਲ ਇਸ ਪ੍ਰਸ਼ਨ ਦਾ ਸਹੀ ਉੱਤਰ ਕੀ ਹੈ? ਆਪਸ਼ਨ ਬੀ ਮਾਈਨਸ ਪੰਜ।
ਚੌਦਵਾਂ ਪ੍ਰਸ਼ਨ, ਜੇਕਰ ਦੋ x ਬਰਾਬਰ ਦਸ ਹੈ ਤਾਂ x ਦਾ ਮੁੱਲ, if two x equal to ten, then the what is the value of x? ਦੇਖੋ, ਇਹ ਪਹਿਲਾਂ ਵਾਲੇ ਸਵਾਲ ਨਾਲ ਦੇਖੋ ਥੋੜਾ ਫਰਕ ਹੀ ਹੈ। ਦੇਖੋ, ਆਪਾਂ ਪਹਿਲਾਂ ਗੱਲ ਕੀਤੀ ਹੈ ਵੀ x ਨਾਲ ਕੀ ਜੋੜ ਆ, ਕੀ ਘਟਾਓ ਆ। ਦੇਖੋ, ਇਹਦੇ ਵਿੱਚ x ਦੇ ਨਾਲ ਨਾ ਤਾਂ ਕੋਈ ਸੰਖਿਆ ਜੋੜ ਦੇ ਵਿੱਚ ਆ, ਨਾ ਘਟਾਓ ਦੇ ਵਿੱਚ ਆ। ਕਾਹਦੇ ਵਿੱਚ ਆ? ਗੁਣਾ ਦੇ ਵਿੱਚ। ਵੀ ਜੇਕਰ ਕੋਈ x ਦੇ ਨਾਲ ਲੱਗੀ ਤਾਂ ਜਾਣ ਕੇ ਬੱਚੋ ਕਾਹ ਚ ਹੁੰਦੀ ਹੈ? ਉਹ ਗੁਣਾ ਚ ਹੁੰਦੀ ਹੈ। ਤਾਂ ਗੁਣਾ ਵਾਲੀ ਸੰਖਿਆ ਨੂੰ ਕਿਵੇਂ ਖਤਮ ਕਰ ਸਕਦੇ ਹਾਂ? ਦੇਖੋ, ਗੁਣਾ ਦੇ ਉਲਟ ਕਿਰਿਆ ਭਾਗ ਹੁੰਦੀ ਹੈ, ਤਾਂ ਅਸੀਂ ਦੋਨੇ ਪਾਸੇ ਉਸ ਸੰਖਿਆ ਨਾਲ ਭਾਗ ਕਰ ਦੇਣਾ। ਦੋਨਾਂ ਦੋ ਕੈਂਸਲ ਹੋ ਗਿਆ, ਆ ਪੰਜ ਦੂਣੀ ਦਸ। ਬੱਚੋ, x ਦਾ ਮੁੱਲ ਕਿੰਨਾ ਆ ਗਿਆ? ਪੰਜ। ਅਸੀਂ ਦਸ ਨੂੰ ਦੋ ਨਾਲ ਭਾਗ ਕੀਤਾ, ਪੰਜ। ਤਾਂ ਆਪਸ਼ਨ ਬੀ ਬੱਚੋ ਇਸ ਪ੍ਰਸ਼ਨ ਦਾ ਕੀ ਆ ਗਿਆ ਸਾਡੇ ਕੋਲ? ਸਹੀ ਉੱਤਰ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ। ਸਮੀਕਰਨ x ਚਾਰ ਬਰਾਬਰ ਨੌ ਦੇ ਕਥਨ ਰੂਪ ਹੈ। The statement from the equation, ਇਸ ਇਕੁਏਸ਼ਨ ਤੋਂ ਕੀ ਸਟੇਟਮੈਂਟ ਸਹੀ ਹੈ? ਦੇਖੋ, x ਵਿੱਚੋਂ ਚਾਰ ਘਟਾਉਣ ਤੇ ਨੌ ਪ੍ਰਾਪਤ ਹੁੰਦਾ। ਦੇਖੋ, x ਆਪਾਂ ਘਟਾ ਰਹੇ ਹਾਂ ਕੋਈ, ਇਸ ਕਰਕੇ ਆਨਸਰ ਨਹੀਂ ਹੋ ਸਕਦਾ। ਕੀ ਹੈਗਾ? X ਦਾ ਚਾਰ ਗੁਣਾ, x ਨਾਲ ਆਪਾਂ ਸੰਖਿਆ ਗੁਣਾ ਕਰ ਰਹੇ ਹਾਂ, ਨਹੀਂ ਕਰ ਰਹੇ, ਇਹ ਵੀ ਕੈਂਸਲ। ਹੁਣ ਸਾਡੇ ਕੋਲ ਹੈਗਾ ਇੱਕ ਆ ਤੇ ਆ। ਦੇਖੋ, b ਹੈਗਾ, x ਅਤੇ ਚਾਰ ਦਾ ਜੋੜ, ਦੇਖੋ ਜੋੜ ਕਰ ਰਹੇ ਹਾਂ, ਸਹੀ ਆ। ਜੋੜ ਫਲ ਕੀ ਹੈਗਾ? ਨੌ। ਦੋਨਾਂ ਦਾ ਜੋੜ ਕੀ ਹੈ? ਨੌ। ਇਸ ਕਰਕੇ ਆਪਸ਼ਨ B ਪ੍ਰਸ਼ਨ ਦਾ ਕੀ ਆ? ਸਹੀ ਉੱਤਰ ਹੈਗਾ। The sum of the x and four is equal to nine। ਠੀਕ ਹੈ ਬੱਚਿਓ। ਸੋਲਵਾਂ, ਜੇਕਰ ਤਿੰਨ p ਚੌਦਾਂ ਬਰਾਬਰ ਚਾਰ ਹੋਵੇ ਤਾਂ p ਦਾ ਮੁੱਲ। ਦੇਖੋ, ਬੜਾ ਔਖਾ ਸਵਾਲ ਆ। ਦੇਖੋ, ਇੱਥੇ ਬੱਚਿਓ ਕੀ ਕਰਨਾ, ਨਾਲੇ ਸੰਖਿਆ ਜੋੜ ਚ ਆ, ਨਾਲੇ ਆਪਣੇ ਗੁਣਾ ਚ। ਪਹਿਲਾਂ ਆਪਾਂ ਘਟਾਓ ਵਾਲੀ ਖਤਮ ਕਰਾਂਗੇ। ਦੋਨੇ ਪਾਸੇ ਕੀ ਆ? ਚੌਦਾਂ ਜੋੜ ਦਿਆਂਗੇ। ਇਹ ਕੱਟਿਆ ਗਿਆ ਬੱਚਿਓ, ਇਹ ਰਹੇਗਾ ਤਿੰਨ ਪੀ, ਇਹ ਜੁੜ ਗਿਆ ਚਾਰ ਤੇ ਚੌਦਾਂ ਬੱਚਿਓ ਅਠਾਰਾਂ। ਹੁਣ ਇਹਨੂੰ ਆਪਾਂ ਤਿੰਨ ਨਾਲ ਕਰਾਂਗੇ ਦੋਨੇ ਪਾਸੇ ਭਾਗ, ਇਹ ਆ ਗਿਆ ਛੇ, ਛੇ ਤੇ ਅਠਾਰਾਂ ਭਾਗ ਕਰਕੇ ਬੱਚਿਓ ਪੀ ਦਾ ਮੁੱਲ ਕਿੰਨਾ ਆ ਗਿਆ? ਛੇ। ਤਾਂ ਆਪਸ਼ਨ ਬੀ ਇਸ ਪ੍ਰਸ਼ਨ ਦਾ ਕੀ ਬੱਚਿਓ ਸਹੀ ਉੱਤਰ ਹੈ। ਅਗਲਾ ਪ੍ਰਸ਼ਨ ਹੈ ਬੱਚਿਓ, ਦੇਖਦੇ ਕਰਕੇ ਆਪਾਂ ਇਹਨੂੰ, ਠੀਕ ਹੈ। ਅਨੁਪਾਤ ਨੂੰ ਪ੍ਰਤੀਸ਼ਤ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ। ਸਾਡੇ ਕੋਲ ਅਨੁਪਾਤ ਦਾ ਬੱਚੇ ਰੇਸ਼ੋ ਆ ਦੋ ਬਟਾ ਤਿੰਨ, ਇਹਦਾ ਪ੍ਰਤੀਸ਼ਤ ਰੂਪ ਕੀ ਹੋ? ਦੇਖੋ ਬੱਚਿਓ, ਜਦੋਂ ਅਸੀਂ ਕਿਸੇ ਸੰਖਿਆ ਦਾ ਪ੍ਰਤੀਸ਼ਤ ਰੂਪ ਪਤਾ ਕਰਦੇ ਹਾਂ ਤਾਂ ਉਹਨੂੰ ਸੌ ਨਾਲ ਗੁਣਾ ਕਰਦੇ ਹਾਂ, ਮਲਟੀਪਲਾਈ ਬਾਈ ਹੰਡਰਡ। ਸੌ ਨਾਲ ਗੁਣਾ ਕਰੋ, ਉੱਪਰ ਕਿੰਨਾ ਬਣ ਗਿਆ ਬੱਚੇ? ਦੋ ਗੁਣਾ ਸੌ, ਦੋ ਸੌ।
ਦੋ ਸੌ ਨੂੰ ਤਿੰਨ ਨਾਲ ਭਾਗ ਕਰੋ, ਛੇ ਤੇ ਬੱਚਿਓ ਅਠਾਰਾਂ, ਘਟਾਓ ਕੀਤੇ ਦੋ, ਵੀਹ, ਫਿਰ ਛੇ ਤੀਏ ਅਠਾਰਾਂ, ਘਟਾਓ ਕੀਤੇ ਦੋ। ਠੀਕ ਹੈ ਬੱਚਿਓ, ਤਾਂ ਕੀ ਬਣ ਗਿਆ? ਆਪਾਂ ਸਾਡੇ ਕੋਲ ਆਪਾਂ ਆਪਾਂ ਲਿਖ ਸਕਦੇ ਹਾਂ ਕਿ ਦੇਖੋ ਆ ਦੋ ਬਾਚੀ ਭਾਗ ਅੱਗੇ ਇਹਨਾਂ ਭਾਗ ਕੀਤਾ, ਤਾਂ ਆਪਾਂ ਲਿਖਾਂਗੇ ਛਿਆਹਠ ਸਹੀ ਦੋ ਬਟਾ ਤਿੰਨ। ਠੀਕ ਹੈ ਬੱਚਿਓ, ਆਪਸ਼ਨ ਸੀ ਇਸ ਪ੍ਰਸ਼ਨ ਦਾ ਕੀ ਹੈ? ਸਹੀ ਉੱਤਰ ਹੈ। ਸਾਡੇ ਕੋਲ ਬੱਚਿਓ ਅਠਾਰਵਾਂ ਤੇ ਉੱਨੀਵਾਂ ਪ੍ਰਸ਼ਨ ਹੈਗਾ। ਇਹ ਸਾਡੇ ਕੋਲ ਇੱਕ ਸੰਖਿਆ ਹੈਗੀ ਜ਼ੀਰੋ ਦਸ਼ਮਲਵ ਜ਼ੀਰੋ ਦੋ ਪੰਜ ਨੂੰ ਪ੍ਰਤੀਸ਼ਤ ਵਿੱਚ ਪ੍ਰਤੀਸ਼ਤ ਵਿੱਚ ਬਦਲੋ, ਕਨਵਰਟ ਦਾ ਇਨਟੂ ਪਰਸੈਂਟੇਜ। ਤਾਂ ਬੱਚਿਓ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਕਿ ਜਦੋਂ ਸੰਖਿਆ ਨੂੰ ਆਪਾਂ ਪ੍ਰਤੀਸ਼ਤ ਵਿੱਚ ਬਦਲਣਾ ਹੁੰਦਾ, ਪਰਸੈਂਟੇਜ ਫਾਰਮ 'ਚ ਲੈ ਕੇ ਆਉਣਾ ਹੁੰਦਾ, ਤਾਂ ਉਹਨੂੰ ਆਪਾਂ ਹਮੇਸ਼ਾ ਸੌ ਨਾਲ ਗੁਣਾ ਕਰਦੇ ਹਾਂ। ਆਓ ਆਪਾਂ ਦੇਖੀਏ ਕਿਵੇਂ ਕਰਾਂਗੇ ਇਹਨੂੰ। ਦੇਖੋ, ਸਾਡੇ ਕੋਲ ਸੰਖਿਆ ਜ਼ੀਰੋ ਦਸ਼ਮਲਵ ਜ਼ੀਰੋ ਦੋ ਪੰਜ, ਗੁਣਾ ਕਿੰਨਾ ਕਰਾਂਗੇ ਇਹਨੂੰ? ਸੌ ਦੇ ਨਾਲ। ਤਾਂ ਬੱਚਿਓ, ਕਿੰਨਾ ਬਣ ਗਿਆ ਇਹ? ਸਾਡੇ ਕੋਲ ਬਣ ਗਿਆ ਦੇਖੋ ਜ਼ੀਰੋ ਦੋ ਪੰਜ ਜ਼ੀਰੋ ਜ਼ੀਰੋ। ਠੀਕ ਹੈ ਬੱਚਿਓ, ਇੰਨਾ ਬਣ ਗਿਆ ਨਾ। ਬਿੰਦੂ ਕਿੰਨੇ ਵਾਰ ਲਾਉਣਾ? ਤਿੰਨ ਵਾਰ। ਕਿੱਥੇ ਲੱਗ ਜੂ ਬੱਚੇ ਫਿਰ? ਇੱਥੇ ਤਿੰਨ ਸੰਖਿਆ ਹੋ ਗਈਆਂ, ਤਾਂ ਕਿੰਨਾ ਬਣ ਗਿਆ ਇਹ? ਦੋ ਪੁਆਇੰਟ ਪੰਜ, ਆਪਸ਼ਨ ਡੀ। ਠੀਕ ਹੈ ਬੱਚਿਓ, ਅਗਲਾ ਪ੍ਰਸ਼ਨ ਹੈ, ਜੇਕਰ x ਦਾ ਤੀਹ ਪਰਸੈਂਟ ਬਹੱਤਰ ਹੋਵੇ ਤਾਂ x ਦਾ ਮੁੱਲ ਕੀ ਹੋਵੇਗਾ? ਠੀਕ ਹੈ ਬੱਚਿਓ, ਇਹ ਆ ਦੇਖੋ, x ਦਾ ਤੀਹ ਪਰਸੈਂਟ ਬਹੱਤਰ ਹੋਵੇ ਤਾਂ x ਦਾ ਮੁੱਲ ਦੇਖੋ, x ਦਾ ਤੀਹ ਪਰਸੈਂਟ ਯਾਨੀ ਕਿ ਬੱਚੇ ਨੂੰ ਆਪਾਂ ਲਿਖ ਸਕਦੇ ਹਾਂ ਕਿੰਨਾ ਦਾ? ਬਹੱਤਰ। ਠੀਕ ਹੈ, ਜ਼ੀਰੋ ਨਾਲ ਜ਼ੀਰੋ ਕੱਟਿਆ, x ਦਾ ਮੁੱਲ ਕਿੰਨਾ ਆ ਬੱਚਿਓ? ਇਹ ਦਸ ਜਾ ਕੇ ਬਹੱਤਰ ਨਾਲ ਗੁਣਾ ਹੋ ਜਾਣਗੇ, ਜਿਹੜੇ ਤਿੰਨ ਨਾਲ ਭਾਗ ਚ ਆ ਜਾਣ, ਚੌਵੀ ਤੀਆ ਬਹੱਤਰ, ਦਸ ਨਾਲ ਗੁਣਾ ਕੀਤਾ ਕਿੰਨਾ ਬਣ ਗਿਆ ਬੱਚਿਓ? ਦੋ ਸੌ ਚਾਲੀ। ਤਾਂ ਆਪਸ਼ਨ ਬੀ ਇਸ ਪ੍ਰਸ਼ਨ ਦਾ ਕੀ ਹੈ ਬੱਚਿਓ? ਸਹੀ ਉੱਤਰ ਹੈ। ਦੂਜਾ ਪ੍ਰਸ਼ਨ ਹੈ ਬੱਚਿਓ ਇਸ ਪਾਠ ਦਾ ਆਖਰੀ ਸਵਾਲ, ਇੱਕ ਬਟੇ ਸੱਤ ਦਾ ਕਿੰਨੇ ਪ੍ਰਤੀਸ਼ਤ ਦੋ ਬਟੇ ਪੈਂਤੀ ਹੈ? What percentage of one upon seven is two upon thirty-five? ਯਾਨੀ ਕਿ ਦੋ ਬਟੇ ਪੈਂਤੀ ਦਾ ਜਿਹੜਾ ਇੱਕ ਬਟੇ ਸੱਤ ਉਹ ਕਿੰਨੇ ਪ੍ਰਤੀਸ਼ਤ ਆ, ਕਿੰਨਾ ਭਾਗ ਹੈ? ਤਾਂ ਬੱਚੇ ਆਪਾਂ ਨੂੰ ਭਾਗ ਕਰ ਲੈਣੇ। ਦੇਖੋ, ਇੱਕ ਬਟੇ ਸੱਤ। ਤਾਂ ਇਸ ਤਰ੍ਹਾਂ ਬੱਚੋ, ਜਦੋਂ ਅਸੀਂ ਸੰਖਿਆ ਨੂੰ ਸੰਖਿਆ ਨਾਲ ਭਾਗ ਕਰਦੇ ਹਾਂ, ਠੀਕ ਹੈ, ਤਾਂ ਉਹ ਵੱਟਿਆਂ 'ਚ ਹੋ ਜਾਂਦੀ। ਦੇਖੋ ਹੁਣ ਦੇਖੋ, ਇਹਨੂੰ ਆਪਾਂ ਜੇ ਉਲਟਾ ਕਰਕੇ ਲਿਖਾਂਗੇ ਤਾਂ ਇਹ ਸਾਡੇ ਕੋਲ ਜਾ ਕੇ ਸੱਤ ਉੱਪਰ ਗੁਣਾ ਹੋ ਜਾਣਗੇ, ਇੱਕ ਉਹਦੇ ਨਾਲ ਭਾਗ ਹੋ ਜਾਣਗੇ, ਆ ਇਹਦੇ ਨਾਲ ਗੁਣਾ ਹੋ ਜਾਂਦੇ ਆ ਤੇ ਆ ਇਹਦੇ ਨਾਲ। ਸੱਤ ਪੰਜ ਆ ਪੈਂਤੀ, ਕਿੰਨਾ ਆ ਗਿਆ? ਦੋ ਬਟਾ ਪੰਜ। ਕਿੰਨਾ ਆ ਗਿਆ ਬੱਚੋ? ਅਸੀਂ ਪਤਾ ਹੀ ਕਰਨਾ, ਦੇਖੋ ਪ੍ਰਤੀਸ਼ਤ, ਪਰਸੈਂਟੇਜ। ਪਹਿਲਾਂ ਗੱਲ ਕੀਤੀ ਵੀ ਜਦੋਂ ਆਪਾਂ ਪਰਸੈਂਟੇਜ ਪਤਾ ਕਰਨੀ ਹੁੰਦੀ ਹੈ, ਕਿੰਨਾ ਗੁਣਾ ਕਰਨੇ ਬੱਚੇ? ਸੌ ਨਾਲ, ਹੰਡਰਡ ਨਾਲ। ਵੈਰੀ ਗੁੱਡ। ਸੌ ਸੌ ਨੂੰ ਪੰਜ ਨਾਲ ਵੰਡਿਆ ਵੀਹ ਪੰਜ ਆ ਸੌ, ਵੀਹ ਗੁਣਾ ਦੋ ਚਾਲੀ। ਤਾਂ ਬੱਚੋ ਕੀ ਬਣ ਜਾਂਦਾ ਸਾਡੇ ਕੋਲੇ? ਪ੍ਰਤੀਸ਼ਤ ਰੂਪ ਬਣ ਜਾਂਦਾ। ਕਿਹੜਾ ਆਪਸ਼ਨ ਬੱਚੇ ਦਾ? ਆਪਸ਼ਨ ਡੀ ਇਸ ਪ੍ਰਸ਼ਨ ਦਾ ਕੀ ਹੈ? ਸਹੀ ਉੱਤਰ ਹੈ। ਤਾਂ ਬੱਚੇ, ਉਮੀਦ ਹੈ ਤੁਹਾਨੂੰ ਜੋ ਸੱਤਵੀਂ ਦਾ ਪ੍ਰੈਕਟਿਸ ਪੇਪਰ ਆ, ਉਹਦਾ ਪਹਿਲਾ ਭਾਗ ਆ, ਉਸਦੇ ਪ੍ਰਸ਼ਨ ਸਮਝ ਆ ਗਏ ਹੋਣਗੇ। ਤੁਸੀਂ ਇਹਨੂੰ ਆਪਣੇ ਕਾਪੀਆਂ ਤੇ ਨੋਟ ਕਰਕੇ ਪ੍ਰੈਕਟਿਸ ਵੀ ਕਰ ਸਕਦੇ ਹੋ। ਇਹਦਾ ਭਾਗ ਜੋ ਬੀ ਸੀ ਡੀ ਆ, ਉਹ ਆਪਾਂ ਦੂਜੀ ਵੀਡੀਓ ਵਿੱਚ ਕੀਤਾ ਹੈਗਾ, ਉਹ ਵੀਡੀਓ ਵੀ ਜ਼ਰੂਰ ਦੇਖਣੀ। ਤੁਹਾਡਾ ਸਭ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਫਿਰ ਮਿਲਦੇ ਹਾਂ।